ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਵਿਸ਼ਿਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਇਸ ਕਿੱਤੇ ਨਾਲ ਜੁੜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਏ, ਤਾਂ ਆਓ ਜਾਣਦੇ ਹਾਂ ਖੇਤੀ ਲਈ ਜ਼ਰੂਰੀ ਸੂਚਨਾ ਤੇ ਸੁਝਾਅ।
ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈ ਹੈ ਝੋਨੇ ਦੀ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ। ਇਹ ਕਿਸਮ ਜਿਹੜੀ ਹੈ ਲਵਾਈ ਤੋਂ ਇੱਕ ਸੌ ਗਿਆਰਾਂ ਦਿਨਾਂ ਵਿੱਚ ਪੱਕ ਜਾਂਦੀ ਆ ਤੇ ਇਸ ਦਾ ਝਾੜ ਇਕੱਤੀ ਪੁਆਇੰਟ ਪੰਜ ਕੁਇੰਟਲ ਪ੍ਰਤੀ ਏਕੜ ਦੱਸਿਆ ਜਾ ਰਿਹਾ। ਇਸ ਤੋਂ ਇਲਾਵਾ ਕਿਸਾਨ ਵੀਰੋ, ਮੱਕੀ ਦੀ ਨਵੀਂ ਕਿਸਮ ਸਿਫਾਰਿਸ਼ ਕੀਤੀ ਗਈ ਹੈ ਪੀ ਐਮ ਐਚ ਸਤਾਰਾਂ, ਜਿਸ ਦਾ ਕਿ ਔਸਤਨ ਝਾੜ ਪੱਚੀ ਕੁਇੰਟਲ ਪ੍ਰਤੀ ਏਕੜ ਹੈ। ਜਿਹੜੇ ਕਿਸਾਨ ਵੀਰ ਪੁਦੀਨੇ ਦੀ ਕਾਸ਼ਤ ਕਰਦੇ ਨੇ, ਉਹਨਾਂ ਲਈ ਇੱਕ ਨਵੀਂ ਕਿਸਮ ਜਿਹੜੀ ਆ ਉਹਦੀ ਸਿਫਾਰਿਸ਼ ਕੀਤੀ ਗਈ ਹੈ ਸਿਮ ਉਨੱਤੀ। ਇਹ ਕਿਸਮ ਦਾ ਝਾੜ ਇੱਕ ਸੌ ਤੇਰਾਂ ਕੁਇੰਟਲ ਪ੍ਰਤੀ ਏਕੜ ਹੈ। ਇਸ ਤੋਂ ਇਲਾਵਾ ਇੱਕ ਨਵੀਂ ਸਿਫਾਰਿਸ਼ ਕੀਤੀ ਗਈ ਆ ਕਿ ਕਮਾਦ ਦੇ ਵਿੱਚ ਅਗੇਤੀ ਆਗ ਦੇ ਗੜੂਏ ਜਾਂ ਅਗੇਤੀ ਫੋੜ ਦੇ ਗੜੂਏ ਦੀ ਰੋਕਥਾਮ ਲਈ ਕਲੋਰਟੈਨਿਲਪ੍ਰੋਲ ਅਠਾਰਾਂ ਪੁਆਇੰਟ ਪੰਜ ਐਸਸੀ ਇੱਕ ਸੌ ਪੰਜਾਹ ਐਮ ਐਲ ਦਵਾਈ ਨੂੰ ਚਾਰ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਪਰੇਅ ਕਰੋ। ਨਰਮੇ ਦੀ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ, ਨਰਮੇ ਦੀ ਬਿਜਾਈ ਇੱਕ ਅਪ੍ਰੈਲ ਤੋਂ ਤੁਸੀਂ ਪੰਦਰਾਂ ਮਈ ਤੱਕ ਕਰ ਸਕਦੇ ਹੋ। ਇਹ ਸਮਾਂ ਜਿਹੜਾ ਨਰਮੇ ਦੀ ਬਿਜਾਈ ਲਈ ਬਹੁਤ ਢੁਕਵਾਂ ਸਮਾਂ। ਕਮਾਦ ਵਾਲੇ ਖੇਤਾਂ ਵਿੱਚ ਕਾਲੇ ਖਟਮਲ ਦਾ ਜਿਹੜਾ ਹਮਲਾ ਆ ਉਹ ਅਪ੍ਰੈਲ ਮਹੀਨੇ ਦੇ ਵਿੱਚ ਹੋ ਸਕਦਾ। ਇਹ ਜਿਹੜਾ ਕੀੜਾ ਇਹ ਰਸ ਚੂਸਦਾ, ਜਿਸ ਦੇ ਕਾਰਨ ਜਿਹੜੀ ਤੁਹਾਡੀ ਫਸਲ ਉਹ ਪੀਲੀ ਪੈ ਸਕਦੀ ਆ। ਇਸ ਕਰਕੇ ਇਸ ਦੀ ਰੋਕਥਾਮ ਵਾਸਤੇ ਕਲੋਰੋਪੈਰੀਫੋਸ ਵੀਹ ਈਸੀ ਤਿੰਨ ਸੌ ਪੰਜਾਹ ਐਮ ਐਲ ਨੂੰ ਚਾਰ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਮੂੰਗਫਲੀ ਦੀ ਬਿਜਾਈ ਅਪ੍ਰੈਲ ਦੇ ਅਖੀਰ ਤੋਂ ਮਈ ਦੇ ਅਖੀਰ ਤੱਕ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਗਈ ਆ। ਇਸ ਸਮੇਂ ਦੌਰਾਨ ਤੁਸੀਂ ਮੂੰਗਫਲੀ ਦੀ ਕਾਸ਼ਤ ਕਰ ਸਕਦੇ ਹੋ। ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਣ ਲਈ ਇਸ ਮਹੀਨੇ ਜੰਤਰ ਦੀ ਬਿਜਾਈ ਜਿਹੜੀ ਉਹ ਕੀਤੀ ਜਾ ਸਕਦੀ ਹੈ। ਅਪ੍ਰੈਲ ਮਹੀਨੇ ਦੇ ਵਿੱਚ ਤੁਸੀਂ ਜੰਤਰ ਦੀ ਬਿਜਾਈ ਕਰ ਸਕਦੇ ਹੋ। ਜਿਨ੍ਹਾਂ ਦੇ ਖੇਤਾਂ ਵਿੱਚ ਹਾੜੀ ਦੀ ਫਸਲ ਲੱਗੀ ਹੈ, ਉਸ ਫਸਲ ਦੀ ਕਟਾਈ ਤੋਂ ਬਾਅਦ ਤੁਸੀਂ ਇਹ ਬਿਜਾਈ ਕਰ ਦਿਓ ਤੇ ਹਰੀ ਖਾਦ ਪ੍ਰਾਪਤ ਕਰਨ ਲਈ ਵੀਹ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜੰਤਰ ਦੇ ਬੀਜ ਦੀ ਸਿਫਾਰਿਸ਼ ਕੀਤੀ ਗਈ ਹੈ।
ਕਣਕ ਦੀ ਵਾਢੀ ਤੋਂ ਬਾਅਦ ਜਦੋਂ ਖੇਤ ਖਾਲੀ ਹੋ ਜਾਂਦੇ ਨੇ ਤਾਂ ਇਹ ਬਹੁਤ ਢੁਕਵਾਂ ਸਮਾਂ ਹੈ ਕਿ ਆਪਣੇ ਖੇਤਾਂ ਦੇ ਮਿੱਟੀ ਦੇ ਨਮੂਨੇ ਜਿਹੜੇ ਉਹ ਚੈੱਕ ਕਰਵਾਏ ਜਾਣ। ਆਪਣੇ ਖੇਤਾਂ ਵਿੱਚੋਂ ਮਿੱਟੀ ਦੇ ਨਮੂਨੇ ਲੈ ਕੇ ਤੁਸੀਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਨੇੜਲੇ ਦਫ਼ਤਰ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਖੇਤਾਂ ਵਿੱਚ ਹਾੜੀ ਦੀ ਫਸਲ ਦੀ ਕਟਾਈ ਤੋਂ ਬਾਅਦ ਅਗੇਤੇ ਚਾਰੇ ਲਈ ਤੁਸੀਂ ਮੱਕੀ, ਰਵਾਂ, ਬਾਜਰਾ ਆਦਿ ਦੀ ਬਿਜਾਈ ਕਰ ਸਕਦੇ ਹੋ। ਪਾਪੂਲਰ ਦੀ ਜੇਕਰ ਤੁਸੀਂ ਪਲਾਂਟੇਸ਼ਨ ਕੀਤੀ ਹੋਈ ਆ ਤਾਂ ਹੁਣ ਕਿਉਂਕਿ ਗਰਮੀ ਦਿਨ ਬ ਦਿਨ ਵੱਧ ਰਹੀ ਆ, ਇਸ ਕਰਕੇ ਅੱਠ ਤੋਂ ਦਸ ਦਿਨਾਂ ਦੇ ਵਕਫੇ ਤੇ ਇਸ ਪਲਾਂਟੇਸ਼ਨ ਨੂੰ ਪਾਣੀ ਦਿੰਦੇ ਰਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਸਫੈਦੇ ਦੀ ਪਲਾਂਟੇਸ਼ਨ ਕੀਤੀ ਹੈ ਤਾਂ ਪੰਦਰਾਂ ਦਿਨਾਂ ਦੇ ਵਕਫੇ ਦੇ ਉੱਤੇ ਪਾਣੀ ਜ਼ਰੂਰ ਦਿੰਦੇ ਰਹੋ। ਕਿਸਾਨ ਵੀਰੋ, ਕਣਕ ਦੀ ਸਰਕਾਰੀ ਖਰੀਦ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ। ਇਸ ਕਰਕੇ ਤੁਹਾਨੂੰ ਅਪੀਲ ਹੈ ਕਿ ਕਣਕ ਪੂਰੀ ਸੁਕਾ ਕੇ ਹੀ ਮੰਡੀ ਦੇ ਵਿੱਚ ਲਿਆਂਦੀ ਜਾਵੇ ਤਾਂ ਜੋ ਮੰਡੀ ਵਿੱਚ ਹੋਣ ਵਾਲੀ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ। ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਵਾਸਤੇ ਇਸ ਵਾਰ ਝੋਨੇ ਦੀ ਥਾਂ ਤੇ ਮੱਕੀ ਲਾਉਣ ਵਾਲੇ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਬਜਟ ਦੇ ਵਿੱਚ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਹੈਕਟੇਅਰ ਦੇ ਹਿਸਾਬ ਦੇ ਨਾਲ ਸਬਸਿਡੀ ਦੀ ਵਿਵਸਥਾ ਕੀਤੀ ਗਈ ਹੈ। ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ Borlaug Institute for South Asia ਬੀਸਾ, ਜੋ ਕਿ ਲੁਧਿਆਣਾ ਲਾਡੋਵਾਲ ਵਿਖੇ ਮੌਜੂਦ ਹੈ ਤੇ ਅੱਜ ਦਾ ਸਾਡਾ ਵਿਸ਼ਾ ਹੈ ਬੀਸਾ ਕਿਸਾਨਾਂ ਦੀ ਸੇਵਾ ਦੇ ਵਿੱਚ। ਇਸ ਵਿਸ਼ੇ ਦੇ ਉੱਤੇ ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿੱਤੀ ਹੈ ਇਸ ਇੰਸਟੀਚਿਊਟ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਅਰੁਣ ਕੁਮਾਰ ਜੋਸ਼ੀ ਜੀ ਨੇ। ਦੇਖਦੇ ਹਾਂ ਉਹਨਾਂ ਦਾ ਖਾਸ ਸੁਨੇਹਾ।
दक्षिण एशिया के लिए बोरलॉग संस्थान, जिसे बीसा भी कहते हैं, इसकी स्थापना सन दो हज़ार ग्यारह में हुई थी और इसकी स्थापना भारतीय कृषि अनुसंधान परिषद एवं मक्का एवं गेहूं के अंतर्राष्ट्रीय शोध संस्थान, जिसे सिमिट कहते हैं, के द्वारा की गई थी। इसका उद्देश्य ये था कि ये जो दक्षिण एशिया के देश हैं, भारत, पाकिस्तान, नेपाल, बांग्लादेश, श्रीलंका, भूटान या अफ़गानिस्तान, इनकी जो समस्याएं विश्व के अन्य देशों से अलग हैं, उसमें खाद्य सुरक्षा, पोषण की सुरक्षा और किसानों की आजीविका की सुरक्षा का पूर्ण ध्यान रखा जा सके, इस पे नए नए शोध किए जा सकें। तो ये जो Borlaug Institute for South Asia या बीसा है, ये सभी देशों के लिए काम करता है। ये बात अलग है कि इसको भारत सरकार ने स्थापित किया और इसके तीन फार्म हैं।
एक प्रक्षेत्र जो है लुधियाना में है, दूसरा मध्य प्रदेश के जबलपुर में है, तीसरा बिहार के समस्तीपुर में है। ये तीनों फार्म जो हैं वो पूरे दक्षिण एशिया को एक तरह से चिन्हित करते हैं। बीसा ने विगत दस वर्षों या बारह वर्षों में बहुत सारे अच्छे उद्देश्यों की पूर्ति की है। बीसा ने सन दो हज़ार ग्यारह से लगातार पराली न जले इस तकनीकी का पंजाब एग्रीकल्चर यूनिवर्सिटी व भारतीय कृषि अनुसंधान संस्थान के साथ इसका प्रदर्शन किया लगातार, और इसी कारण से भारत सरकार ने इस पे बहुत ध्यान दिया और अब पराली जलना कम हो रहा है। इसी के साथ साथ भविष्य की दृष्टि से मक्के में बहुत अच्छा शोध चल रहा है, जिससे कि भविष्य में मक्के की खेती में ज़्यादा से ज़्यादा लाभ मिल सके और ये जो गर्मी पड़ रही है या जो पानी की कमी है इससे निजात पाई जा सके। और इस प्रकार बीसा देश के लिए निरंतर योगदान दे रहा है पूरे दक्षिण एशिया के लिए। और हमें आशा है कि आने वाले वर्षों में हम लोगों का यह जो सहयोग है विभिन्न सरकारों से, विभिन्न देशों से, विभिन्न केंद्रों से और भी मजबूत होगा।
ਬੀਸਾ ਦੇ ਸਬੰਧ ਦੇ ਵਿੱਚ ਹੋਰ ਜਾਣਕਾਰੀ ਦਿੱਤੀ ਹੈ ਡਾਕਟਰ ਪ੍ਰਦੀਪ ਭੱਟੀ ਜੀ ਨੇ, ਜੋ ਕਿ ਇੰਸਟੀਚਿਊਟ ਦੇ ਸਟੇਸ਼ਨ ਇੰਚਾਰਜ ਨੇ। ਇਹਨਾਂ ਨਾਲ ਖਾਸ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਹੋਰਾਂ ਨੇ। ਆਓ ਦੇਖਦੇ ਹਾਂ।
ਸੋ ਕਿਸਾਨ ਵੀਰੋ, ਹੁਣ ਮੇਰੇ ਨਾਲ ਨੇ ਡਾਕਟਰ ਪ੍ਰਦੀਪ ਭੱਟੀ ਜੀ, ਜਿਹੜੇ ਸਟੇਸ਼ਨ ਇੰਚਾਰਜ ਨੇ ਬੀਸਾ ਦੇ ਤੇ ਨਾਲ ਨਾਲ ਇਹ ਬਰੀਡਰ ਨੇ ਸਾਊਥ ਏਸ਼ੀਆ ਦੇ, ਵੀਟ ਬਰੀਡਰ, ਯਾਨੀ ਕਿ ਕਹਿ ਲਈਏ ਕਿ ਕਣਕ ਦਾ ਕੰਮ ਹੀ ਕਿਉਂਕਿ ਇੱਥੇ ਜ਼ਿਆਦਾ ਹੋ ਰਿਹਾ। ਡਾਕਟਰ ਸਾਹਿਬ, ਵੱਡੇ ਪੱਧਰ ਤੇ ਗਲੋਬਲ ਵਾਰਮ ਹੋ ਰਿਹਾ ਆ, ਕਿਸ ਤਰ੍ਹਾਂ ਫਿਰ ਇਹੋ ਜਿਹੀਆਂ ਸਮੱਸਿਆਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੈਰਾਈਟੀਆਂ ਤਿਆਰ ਕਰਦੇ ਹੋ?
सो हमारा एक पेरेंटल इंस्टीट्यूट है, International Wheat and Maize Improvement Centre, Mexico में। सो बीसा में एवरी ईयर हम दस हज़ार से भी कणक की ज़्यादा लाइंस को इंडिया में लेके आते हैं। बीसा में यहाँ पे उनको टेस्ट करते हैं।
ਹੂੰ
बीसा के हमारे तीन सेंटर हैं, लुधियाना है, जबलपुर, पूसा।
ਹੂੰ
सो वीट के तीन मेगा जोन हैं, North Western, Central and Eastern.
ਹੂੰ
तीनों जोन में हमारे सेंटर्स हैं। जलवायु की जहाँ तक बात कर रहे हैं आप, तो हम उन लाइंस को टाइमली सोन में और लेट सोन में, ऑप्टिमम टाइम पंजाब में फर्स्ट नवंबर से लेकर पंद्रह नवंबर तक है बिजाई का, और जो लेट सोन टाइम है पंद्रह दिसंबर के बाद में।
ਹੂੰ ਹੂੰ
तो हम दोनों में उनको लगा के देखते हैं कि लेट सोन में ऐसी कौन सी कणक की लाइंस हैं जो अच्छा परफॉर्म करती हैं।
ਹੂੰ ਹੂੰ
उसके बीच में हम चेक्स भी रखते हैं, तो उसको देखते हुए हम लाइंस को, कणक की लाइन को आइडेंटिफाई करते हैं। आइडेंटिफाई करने के बाद में तीनों लोकेशन पर टेस्ट करके हीट टॉलरेंट लाइंस को जो कि क्लाइमेट रेजिलिएंट हैं, अपने नेशनल पार्टनर्स को प्रोवाइड कराते हैं।
ਗੱਲ ਹੈ, ਬਹੁਤ ਸਾਰੀਆਂ ਬਿਮਾਰੀਆਂ ਸਾਡੀ ਕਣਕ ਦੇ ਉੱਤੇ, ਜਿਵੇਂ ਦੋ ਤਿੰਨ ਤਾਂ ਮੇਨ ਹੀ ਨੇ, ਪੀਲੀ ਕੁੰਗੀ ਹੋ ਗਈ, ਬੰਟ ਹੋ ਗਈ, ਕਾਂਗਿਆਰੀ ਹੋ ਗਈ, ਇਹੋ ਜਿਹੀਆਂ ਵਰਾਈ ਬਿਮਾਰੀਆਂ ਜਿਹੜੀਆਂ ਕਣਕ ਨੂੰ ਲੱਗਦੀਆਂ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਿਰ ਵੈਰਾਈਟੀਆਂ ਨੂੰ ਰਿਲੀਜ਼ ਕਰਦੇ ਹੋ?
पंजाब के अंदर पीली कुंगी एक बहुत ही सीरियस प्रॉब्लम है कनक के लिए।
ਜੀ ਜੀ ਜੀ
हमारी जितनी भी लाइन सिमिट से आती हैं बीसा में, हम उनको सभी को पीली कुंगी के लिए सभी को स्क्रीनिंग करते हैं और उनको डिफरेंट स्टेजेस पे उनका डेटा रिकॉर्ड करते हैं। जो भी लाइन पीली कुंगी के लिए रेजिस्टेंट होती है, रोग रोधी होती है, उनको हम सेलेक्ट करके अपने नेशनल पार्टनर्स को प्रोवाइड कराते हैं।
ਹੂੰ ਹੂੰ
पीली कुंगी ही नहीं, कनक के अंदर और बहुत सारी डिजीज़ हैं। जैसे मैं बात करूं ब्लाइट्स की, स्पॉट ब्लॉच एक ऐसी बीमारी है, इस रीजन के लिए नहीं है बट ईस्टर्न जोन के लिए है।
ਹਾਂ ਹੂੰ ਹੂੰ
हमारा एक सेंटर बीसा पूसा समस्तीपुर में भी है। जितनी लाइन हम यहाँ पे पीली कुंगी के लिए टेस्ट करते हैं, सेम लाइंस को हम वहाँ पे ले जाके स्पॉट ब्लॉच के लिए टेस्ट करते हैं। दूसरी डिजीज़ की अगर मैं बात करूँ, करनाल बंट यहाँ के लिए एक सीरियस प्रॉब्लम है, एक्सपोर्ट क्वालिटी ट्रेट है, हम उस पर भी काम कर रहे हैं।
ਜੀ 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 ਹੂੰ ਹੂੰ
करनाल बंट के लिए रेजिस्टेंट लाइन को आइडेंटिफाई कर रहे हैं।
ਠੀਕ ਜੀ
वीट ब्लास्ट एक बहुत ही सीरियस प्रॉब्लम है जो कि बांग्लादेश में दो हज़ार सोलह में आई थी।
ਹੂੰ
हमारे पास जितनी भी वैरायटीज़ जो डेवलप हो रही हैं आई सी आर सिस्टम के थ्रू, हमारे नेशनल पार्टनर हैं, स्टेट एग्रीकल्चर यूनिवर्सिटीज़ हैं, उनके साथ मिलकर हम ऐसी लाइंस डेवलप कर रहे हैं जो स्पॉट ब्लॉच के लिए, पीली कुंगी के लिए, वीट ब्लास्ट के लिए, फ्यूजेरियम के लिए रेजिस्टेंट हो।
ਹੂੰ ਹੂੰ
अभी अगर मैं लास्ट दस ईयर के बारे में देखते हैं, जो प्रोग्रेस बीसा, सिमिट और आई सी आर के कोलोब्रेशन से है, लास्ट टेन ईयर में नब्बे वैरायटी रिलीज़ हुई हैं। नब्बे में से पचास परसेंट जो वैरायटीज़ हैं वो हमारे कोलोब्रेशन से है, सिमिट, बीसा और आई सी आर इंस्टीट्यूट के कोलोब्रेशन से, जिनमें मुख्य किस्में पी बी डब्ल्यू आठ सौ छब्बीस है, डी बी डब्ल्यू तीन सौ तीन है, डी बी डब्ल्यू तीन सौ इकहत्तर है और डी बी डब्ल्यू तीन सौ बहत्तर है, एच डी तैंतीस छियासी है, डब्ल्यू एच बारह सत्तर है।
ਹੂੰ ਜੀ
तो ये वैरायटीज़ हैं जो मुख्य वैरायटीज़ हैं जो आजकल इसमें नॉर्थ वेस्टर्न जोन में ग्रो हो रही हैं।
ਜੀ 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 ਹੂੰ ਹੂੰ
और इसका जो एवरेज यील्ड है, उपज की अगर हम बात करें किसान वीरों, इन वैरायटीज़ की कनक की जो लाइंस हैं इनकी उपज औसतन उपज eight seven point five ton per hectare है और अगर इनकी यील्ड पोटेंशियल की बात करें तो eight point five ton per hectare इनकी यील्ड पोटेंशियल।
ਥੋੜ੍ਹਾ ਜਿਹਾ ਕਿਸਾਨਾਂ ਲਈ ਵੀ ਜ਼ਰੂਰ ਦੱਸੋ ਕਿ ਡਾਇਰੈਕਟਲੀ ਤੁਹਾਡਾ ਕਿਸਾਨਾਂ ਦੇ ਨਾਲ ਵਾਹ ਪੈਂਦਾ ਆ, ਕਿਸ ਤਰ੍ਹਾਂ ਦੀ ਕੋਈ ਟ੍ਰੇਨਿੰਗ ਵਗੈਰਾ ਅਰੇਂਜ ਕਰਦੇ ਹੋ ਇੱਥੇ ਜਾਂ ਕੋਈ ਫੀਲਡ ਡੇਜ਼ ਵਗੈਰਾ ਇੱਥੇ ਮਨਾਉਂਦੇ ਹੋ, ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਸਿੱਧਾ ਰਾਬਤਾ ਕਿਸ ਤਰ੍ਹਾਂ?
हम ट्रेनिंग भी ऑर्गेनाइज कराते हैं, फार्मर्स भी हमारे यहाँ पे हम इनवाइट करते हैं, वो आके देखते हैं किस तरह की टेक्नोलॉजी हम यहाँ पे यूज़ कर रहे हैं। हम अपने आई सी आर के पार्टनर्स को भी ट्रेनिंग देते हैं, उनको हाई थ्रूपुट फिनोटाइपिंग की ट्रेनिंग्स देते हैं।
और आप बात कर रहे हैं फील्ड डे की, हमारे तीन सेंटर हैं, तीनों सेंटर पे हम क्रॉप सीजन में, वीट के क्रॉप सीजन में फील्ड डे ऑर्गेनाइज कराते हैं।
ਨਵੀਂ ਕੋਈ ਤਕਨੀਕ ਉਹ ਵੀ ਲੈ ਕੇ ਆ ਰਹੇ ਹੋ ਕਿਸਾਨ ਵੀਰਾਂ ਦੇ ਲਈ ਬਰੀਡਿੰਗ ਦੇ ਵਿੱਚ ਕੋਈ?
हम यहाँ पर एक बी एन आई टेक्नोलॉजी है, बायोलॉजिकल नाइट्रिफिकेशन इनहिबिशन।
ਹਾਂ, ਅੱਛਾ ਜੀ।
सो आई सी ए आर के साथ मिलकर, आई सी ए आर के institute I I W B R involve है उसमें, आई ए आर आई है दिल्ली, न्यू दिल्ली और C S S R I Karnal, और जापान के दो इंस्टीट्यूट हैं जाइका एंड जिरकास, उन सब के कोलैबोरेशन के साथ में हम बी एन आई टेक्नोलॉजी को लेकर आए हैं इंडिया में।
ਹੂੰ ਹੂੰ
और हमने already B N I breeding pipeline develop कर दिया है और आने वाले टाइम में इंडिया में B N I wheat variety जल्दी ही रिलीज़ होंगी, जिसका मुख्य उद्देश्य हमारे किसान वीर बीस से तीस प्रतिशत तक फर्टिलाइज़र जो यूरिया यूज़ करते हैं उसकी सेविंग कर सकते हैं, कम लागत और ज़्यादा आमदनी।
ਹੂੰ ਹੂੰ ਬਿਲਕੁਲ ਬਿਲਕੁਲ
पंजाब में बहुत ज़्यादा यूरिया यूज़ करते हैं और हमारा जो गवर्नमेंट ऑफ इंडिया है फर्टिलाइज़र पर काफ़ी सब्सिडी दे रही है, नाइन्टी परसेंट सब्सिडी जो यूरिया पे गवर्नमेंट ऑफ इंडिया दे रही है, हमारे गवर्नमेंट ऑफ इंडिया को भी काफ़ी राहत मिलेगी।
ਬਿਲਕੁਲ ਦੇ ਰਹੀ ਹੈ ਜੀ। ਕੁਆਲਿਟੀ ਕੰਟਰੋਲ, ਦਾਣਿਆਂ ਦੀ ਕੁਆਲਿਟੀ ਕੰਟਰੋਲ, ਕਿਉਂਕਿ ਵੀਟ ਤੇ ਮੋਸਟਲੀ ਤੁਸੀਂ ਕੰਮ ਕਰ ਰਹੇ ਹੋ ਜਾਂ ਤੁਸੀਂ ਕੰਮ ਕਰ ਰਹੇ ਹੋ ਮੱਕੀ ਦੇ ਉੱਤੇ, ਦਾਣਿਆਂ ਦੀ ਕੁਆਲਿਟੀ ਦੇ ਉੱਤੇ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੋ? ਕਿਉਂਕਿ ਵੈਰਾਈਟੀ ਦੇ ਜਰਮ ਪਲਾਜ਼ਮ ਤੋਂ ਹੀ ਸ਼ੁਰੂ ਹੋ ਜਾਂਦਾ ਇਹ ਕੰਮ।
क्वालिटी के लिए हम स्पेशली बायोफोर्टिफिकेशन का आप सभी ने नाम सुना होगा। अगर आर्टिफिशियल फोर्टिफाइड अगर हम आटे में मिला के उसको खाएं तब न्यूट्रिशन की क्वालिटी पूरी होती हमारे अंदर से न्यूट्रिशन की।
ਜੀ ਜੀ ਜੀ
अगर हम जेनेटिकली सीड के अंदर ही जिंक एंड आयरन को ऐड कर देंगे तो हमारे किसान वीर उसमें जेनेटिकली अगर होगा तो उसको ले सकते हैं।
ਹੂੰ ਹੂੰ ਹੂੰ
तो हम उस पर जिंक एंड आयरन पर भी काम कर रहे हैं। जितनी भी लाइंस हम लगाते हैं यहाँ पे टेस्ट करते हैं तीनों सेंटर पे, उन लाइंस का हम सभी का जिंक एंड आयरन का टेस्ट करते हैं। एक्स आर एफ एक मशीन है, उसके थ्रू हम x ray based fluorescent machine है, उसके थ्रू हम देखते हैं कि कणक के दाने में कितना जिंक है, कितना आयरन है। जो ज़्यादा से ज़्यादा आयरन जिंक होता है उन लाइंस को सेलेक्ट करके हम अपने नेशनल पार्टनर्स को प्रोवाइड कराते हैं, जिससे वो ब्रीडिंग पाइपलाइन में लेके आए और ऐसी वैरायटी डेवलप करें जो बायोफोर्टिफाइड हो। मिलर्स की जो रिक्वायरमेंट होती है हाई हेक्टोलीटर वेट की होती है, तो हम ऐसी वैरायटीज़ को भी सेलेक्ट कर रहे हैं जिसमें hectolitre weight more than seventy five percent से ज़्यादा हो, जिससे कि मिलर्स जितनी भी इंडस्ट्रीज़ हैं उनके लिए उनकी प्रेफरेंस को देखते हुए हम काम कर रहे हैं।
ਹੂੰ
एक्सपोर्ट को ध्यान में रखते हुए भी हम का, काम कर रहे हैं।
ਡਾਕਟਰ ਪ੍ਰਦੀਪ ਪੱਟੀ ਜੀ, ਬਹੁਤ ਅੱਛੀ ਜਾਣਕਾਰੀ ਦਿੱਤੀ ਹੈ। ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਬੀਸਾ ਸੰਸਥਾਨ ਦੇ ਇੱਕ ਹੋਰ ਵਿਗਿਆਨੀ ਡਾਕਟਰ ਪ੍ਰਦੀਪ ਸਗਵਾਲ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਤੇ ਇਹਨਾਂ ਨਾਲ ਵੀ ਖਾਸ ਗੱਲਬਾਤ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ ਕੀਤੀ ਹੈ। ਆਓ ਦੇਖਦੇ ਹਾਂ ਇੱਕ ਖਾਸ ਗੱਲਬਾਤ।
ਡਾਕਟਰ ਪ੍ਰਦੀਪ ਸਾਗਵਾਲ ਜੀ ਫਸਲ ਵਿਗਿਆਨੀ ਨੇ ਇਸ ਇੰਸਟੀਚਿਊਟ ਦੇ, ਆਪਾਂ ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਗੱਲ ਇਹ ਹੈ ਵੀ ਜਦੋਂ ਤੁਸੀਂ ਸਰ ਇੱਥੇ ਵੈਰਾਈਟੀਆਂ, ਨਵੀਂ ਵੈਰਾਈਟੀ ਬਣਾਉਣੀ ਆ, ਆਪਾਂ ਇੱਥੇ ਤੁਸੀਂ ਬੀਜ ਬਿਜਾਈ ਕਰਦੇ ਹੋ, ਸੋ ਕਿਸ ਤਰ੍ਹਾਂ ਫਿਰ ਉਹਦਾ ਖੇਤ ਦੀ ਤਿਆਰੀ ਕਿਸ ਤਰ੍ਹਾਂ ਕਰਦੇ ਹੋ?
ਇੱਥੇ ਬੀਸਾ ਦੇ ਸਾਡੇ ਫਾਰਮ ਜਿੰਨੇ ਵੀ ਹੈਗੇ ਇੰਡੀਆ ਦੇ ਵਿੱਚ, ਸਾਡਾ ਲੁਧਿਆਣਾ ਦਾ ਫਾਰਮ ਹੈਗਾ, ਜਬਲਪੁਰ ਮੱਧ ਪ੍ਰਦੇਸ਼ ਦਾ ਫਾਰਮ ਹੈਗਾ ਅਤੇ ਪੂਸਾ ਬਿਹਾਰ ਦਾ ਫਾਰਮ ਹੈਗਾ। ਤਿੰਨੋਂ ਫਾਰਮਾਂ 'ਤੇ ਅਸੀਂ ਸੁਰੱਖਿਅਤ ਖੇਤੀ ਦੇ ਰਾਹੀਂ ਫਸਲ ਦੀ ਬਿਜਾਈ ਕਰਦੇ ਹਾਂ ਕਣਕ ਦੀ।
ਹੂੰ
ਸੁਰੱਖਿਅਤ ਖੇਤੀ ਨੂੰ ਆਪਾਂ ਨਾਨਕ ਖੇਤੀ ਵੀ ਕਹਿ ਦਿੰਦੇ ਹਾਂ।
ਜੀ।
ਉਹਦੇ ਵਿੱਚ ਜਿੰਨਾ ਵੀ ਨਾੜ ਹੈਗਾ ਪਿਛਲੀ ਫਸਲ ਦਾ, ਜਿਹਨੇ ਝੋਨਾ ਵੱਢਿਆ ਹੋਣਾ, ਉਹ ਵੀ ਉੱਥੇ ਹੀ ਰੱਖਦੇ ਅਸੀਂ ਖੇਤ ਦੇ ਵਿੱਚ, ਉਹਨੂੰ ਕੋਈ ਛਾੜਦੇ ਨਹੀਂ, ਉਹਨੂੰ ਅੱਗ ਨਹੀਂ ਲਾਉਂਦੇ ਆ। ਅਤੇ ਨਾਲ ਜਿਹੜੀ ਜੁਤਾਈ ਹੈਗਾ, ਬਿਲਕੁਲ ਜੁਤਾਈ ਨਹੀਂ ਕਰਦੇ ਹੈਗਾ। ਜਿਹੜੀ ਮੇਰੇ ਪਿੱਛੇ ਤੁਸੀਂ ਫਸਲ ਦੇਖ ਰਹੇ ਹੋ, ਅਸੀਂ ਇਹਨੂੰ ਸਮਾਰਟ ਸੀਡਰ ਦੇ ਨਾਲ ਬਿਜਾਈ ਕੀਤੀ ਹੈ, ਜਿਹਦੇ ਵਿੱਚ ਫਸਲ ਪੂਰਾ ਜਿ- ਜਿਵੇਂ ਝੋਨੇ ਦੀ ਜਿਹੜੀ ਪਰਾਲੀ ਸੀਗੀ, ਨਾੜ ਸੀਗਾ, ਉਹ ਅਸੀਂ ਇੱਥੇ ਰੱਖਿਆ ਖੇਤ ਦੇ ਵਿੱਚ ਹੀ, ਅਤੇ ਨਾਲ ਬਿਲਕੁਲ ਜ਼ੀਰੋ ਟਿਲੇਜ ਦੇ ਰਾਹੀਂ ਅਸੀਂ ਇਹਦੀ ਬਿਜਾਈ ਕੀਤੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਾਰਬਨ ਐਮਿਸ਼ਨ ਦੀ ਕਾਫੀ ਸਮੱਸਿਆ ਸੀ, ਉਹਨੂੰ ਤੁਸੀਂ ਬਚਾਉਣ ਲਈ ਫਿਰ ਇੱਥੇ ਕੀ ਕਰਦੇ ਹੋ? ਹੂੰ
ਸਾਡੇ ਕੋਲ ਬੜੀ ਨਵੀਂ ਨਵੀਂ ਮਸ਼ੀਨਰੀ, ਪੰਜਾਬ ਤੋਂ ਉੱਦਾਂ ਵੀ ਮਸ਼ੀਨਰੀ ਦਾ ਹੱਬ ਹੈਗਾ, ਜਿੱਥੇ ਇੰਡੀਆ ਦੇ ਵੱਖਰੇ ਵੱਖਰੇ ਸਟੇਟ ਹੀ ਨਹੀਂ ਬਲਕਿ ਹੋਰ ਵੀ ਜਿੰਨੇ ਦਕਸ਼ਿਣ ਏਸ਼ੀਆਈ ਦੇ ਏਸ਼ੀਆ ਦੇ ਜਿੰਨੇ ਵੀ ਦੇਸ਼ ਹੈਗੇ, ਉੱਧਰ ਵੀ ਮਸ਼ੀਨ ਇੱਥੋਂ ਜਾਂਦੀ ਹੈ ਬਣ ਬਣ ਕੇ।
ਹੂੰ
ਮੇਨ ਹੈਗਾ ਕਿ ਜ਼ਿਮੀਂਦਾਰ ਦਾ ਖਰਚਾ ਵੱਧ ਨਾ ਹੋਵੇ।
ਹੂੰ
ਮੈਂ ਗੱਲ ਕਰ ਰਿਹਾ ਸੀ ਕਿ ਜਿੰਨਾ ਆਪਣਾ ਨਾੜ ਹੈਗਾ ਪੁਰਾਣੀ ਫਸਲ ਦਾ, ਝੋਨੇ ਦਾ, ਉਹ ਅਸੀਂ ਫਸਲ ਦੇ ਉੱਤੇ ਜ਼ਮੀਨ ਦੀ ਸਤ੍ਹਾ ਦੇ ਉੱਤੇ ਹੀ ਰੱਖ ਕੇ ਫਸਲ ਦੀ ਬਿਜਾਈ ਕਰ ਦੇਣੀ ਹੈ।
ਹੂੰ
ਉਹਦੇ ਨਾਲ ਕੀ ਹੋਣਾ, ਜਿਹੜਾ ਨਦੀਨ ਹੈ ਉਹ ਘੱਟ ਆਉਣੇ ਖੇਤ ਦੇ ਵਿੱਚ। ਦੂਜਾ, ਫਸਲ ਦਾ ਅਵਸ਼ੇਸ਼ ਸੜ ਕੇ ਸਾੜ ਉਹ ਸਮੇਂ ਦੇ, ਕਿਉਂਕਿ ਅਸੀਂ ਤਾਂ ਬਿਜਾਈ ਕੀਤੀ ਹੈ ਨਵੰਬਰ ਦੇ ਪਹਿਲੇ ਹਫ਼ਤੇ ਵਿੱਚ, ਉਹ ਤੋਂ ਬਾਅਦ ਹੁਣ ਨਾ ਧੀਰੇ ਧੀਰੇ ਹਲਕਾ ਹਲਕਾ ਉਹ ਅੰਦਰ ਵਿੱਚ ਸੜਦਾ ਰਹਿੰਦਾ, ਉਹ ਸੜ ਕੇ ਨਾ ਉਹਨੇ ਕਾਰਬਨ ਬਣ ਜਾਣੀ ਹੈ।
ਹੂੰ ਹੂੰ
ਔਰ ਉਹ ਇਸ ਰਾਹੀਂ ਨਾ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਵੀ ਹੈ, ਉਹਦਾ ਕਾਰਬਨ ਸੋਲ ਆਰਗੈਨਿਕ ਕਾਰਬਨ ਜਿਹਨੂੰ ਕਹਿੰਦੇ ਆਪਾਂ, ਬਿਲਕੁਲ ਜਿਹੜਾ ਦੱਸਦਾ ਵੀ ਤੁਹਾਡੀ ਮਿੱਟੀ ਜਿਹੜੀ ਹੈ ਉਹ ਕਿੱਦਾਂ ਦੀ ਹੈਗੀ, ਉਹਦਾ ਵੀ ਸੁਧਾਰ ਹੁੰਦਾ ਇਹਦੇ ਨਾਲ।
ਅੱਛਾ ਡਾਕਟਰ ਸਾਹਿਬ, ਬਿਜਾਈ ਤੋਂ ਲੈ ਕੇ ਕਟਾਈ ਤੱਕ ਬੜੀਆਂ ਮਸ਼ੀਨਾਂ ਦੀ ਵਰਤੋਂ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਤੁਹਾਡੇ ਇੱਥੇ ਇੰਸਟੀਚਿਊਟ ਦੇ ਵਿੱਚ ਫਿਰ ਤੁਸੀਂ ਕਿਸ ਤਰ੍ਹਾਂ ਕਰਦੇ ਹੋ? ਘੱਟ ਤੋਂ ਘੱਟ ਮਸ਼ੀਨਰੀ ਤੁਸੀਂ ਕਿਹਾ ਵੀ ਅਸੀਂ ਯੂਜ਼ ਕਰਦੇ ਹਾਂ, ਕਿਸ ਤਰ੍ਹਾਂ ਫਿਰ ਕਰਦੇ ਹੋ?
ਅਸੀਂ ਝੋਨਾ ਵੱਢ ਕੇ ਉਹ ਤੋਂ ਬਾਅਦ ਹੁਣ ਤੱਕ ਸਿਰਫ ਇੱਕੋ ਹੀ ਮਸ਼ੀਨ ਦਾ ਅਸੀਂ ਇਸਤੇਮਾਲ ਕੀਤਾ ਹੈ।
ਹੂੰ
ਉਹ ਮਸ਼ੀਨ ਹੈਗੀ ਸਮਾਰਟ ਸੀਡਰ, ਜਿਹਦੇ ਉੱਤੇ ਵੱਖਰੇ ਵੱਖਰੇ ਸੰਸਥਾਨ, ਯੂਨੀਵਰਸਿਟੀਆਂ ਵੀ ਉਹਨਾਂ ਦੀ ਸਿਫਾਰਿਸ਼ ਕਰਦੀਆਂ।
ਜੀ।
ਅਸੀਂ ਵੀ ਪੂਰਾ ਜ਼ੋਰ ਕਰਕੇ ਉਹਦੀ ਸਿਫਾਰਿਸ਼ ਕਰਦੇ ਹਾਂ ਕਿ ਤੁਸੀਂ ਖੇਤ ਨਾ ਵਾਹ ਕੇ ਸਮਾਰਟ ਸੀਡਰ ਜੈਸੀ ਮਸ਼ੀਨਾਂ ਵਰਤੋ, ਉਹਦੇ ਨਾਲ ਆਪਣਾ ਸਮਾਂ ਵੀ ਬਚਾਓ ਅਤੇ ਨਾਲ ਜ਼ਮੀਨ ਦੀ ਸ਼ਕਤੀ ਵਧਾਓ, ਅਤੇ ਨਾਲ ਸਮੇਂ ਨਾਲ ਅਗਰ ਫਸਲ ਬੀਜੀ ਜਾਣੀ ਹੈ ਅਤੇ ਉਤਪਾਦਨ ਉਹਦਾ ਜਿਹੜੀ ਝਾੜ ਹੈਗਾ ਉਹਦਾ ਉਹਦੀ ਵੱਧ ਮਿਲਣਾ ਸਾਨੂੰ।
ਗੱਲ ਇਹ ਵੀ ਦੇਖੋ, ਪਾਣੀ ਦੀ ਬਚਤ ਲਈ ਆਪਾਂ ਮਲਚਿੰਗ ਕਰਦੇ ਹਾਂ ਕਿਸੇ ਨਾ ਕਿਸੇ ਚੀਜ਼ ਦੀ, ਸੋ ਪਾਣੀ ਦੀ ਬਚਤ ਕਿਸ ਤਰ੍ਹਾਂ ਫਿਰ ਕਰਦੇ ਹੋ, ਕਿਹੜੀਆਂ-ਕਿਹੜੀਆਂ ਤਕਨੀਕਾਂ ਦੇ ਨਾਲ ਫਿਰ ਪਾਣੀ ਜਾਂ ਫਸਲ ਨੂੰ ਲਗਾਉਂਦੇ ਹੋ?
ਅਸੀਂ ਪਾਣੀ ਦੀ ਬੱਚਤ ਨਾ ਕਈ ਚੀਜ਼ਾਂ ਤੋਂ ਮਿਲਾ ਕੇ ਥੋੜ੍ਹਾ ਥੋੜ੍ਹਾ ਪਾਣੀ ਬਚਾ ਕੇ ਤਾਂ ਹੀ ਪਾਣੀ ਬਚਾ ਸਕਦੇ ਹਾਂ। ਜਿਵੇਂ ਆਪਾਂ ਗੱਲ ਕਰੀਏ ਕਣਕ ਦੀ ਕਾਸ਼ਤ ਬਾਰੇ, ਅਤੇ ਇੱਕ ਤੋਂ ਆਪਾਂ ਚੀਜ਼ ਕੀ ਕਰਦੇ ਹਾਂ ਕਿ ਜਦੋਂ ਝੋਨੇ ਨੂੰ ਆਖਰੀ ਪਾਣੀ ਲੱਗਦਾ, ਉਸੇ ਪਾਣੀ ਦੀ ਨਮੀ ਅਸੀਂ ਯੂਜ਼ ਕਰਕੇ ਸਮਾਰਟ ਸੀਡਰ ਦੇ ਰਾਹੀਂ ਅਸੀਂ ਬਿਜਾਈ ਕਰ ਲੈਂਦੇ ਹਾਂ।
ਹੂੰ ਹੂੰ
ਸਪੇਸ਼ਲ ਕਣਕ ਦੀ ਬਿਜਾਈ ਵਾਸਤੇ ਅਸੀਂ ਕੋਈ ਪਾਣੀ ਨਇਆ ਨਹੀਂ ਲਾਉਂਦੇ ਹਾਂ।
ਹੂੰ
ਜਿਵੇਂ ਤੁਸੀਂ ਗੱਲ ਕਰ ਰਹੇ ਸੀ ਮਲਚਿੰਗ ਦੀ, ਜਿੱਥੇ ਆਪਣਾ ਜਿਹੜਾ ਨਾੜ ਹੈਗਾ, ਜਿਹੜਾ ਰੈਜੀਡਿਊ ਹੈਗਾ, ਫਸਲ ਦਾ ਅਵਸ਼ੇਸ਼ ਹੈਗਾ, ਜਿਹੜਾ ਆਪਾਂ ਜ਼ਮੀਨ ਦੇ ਉੱਤੇ ਛੱਡਿਆ ਹੋਇਆ, ਉਹਨੇ ਨਮੀ ਬਣਾ ਕੇ ਰੱਖਣੀ, ਤਾਂ ਕਰਕੇ ਸਾਡੀ ਨਮੀ ਵੀ ਲੰਬੇ ਟਾਈਮ ਰਹਿੰਦੀ ਹੈ, ਫਸਲ ਨੂੰ ਕੋਈ ਦਿੱਕਤ ਨਹੀਂ ਆਉਂਦੀ ਪਾਣੀ ਦੀ, ਕੋਈ ਘਾਟ ਦੀ।
ਹੂੰ ਹੂੰ ਹੂੰ
ਉੱਤੇ ਬਾਅਦ ਦੂਜੀ ਗੱਲ, ਅਸੀਂ ਨਾ ਪਾਣੀ ਸ਼ਡਿਊਲ ਦੇ ਹਿਸਾਬ ਨਾਲ ਲਾਉਂਦਾ।
ਹੂੰ
ਕਣਕ ਦੇ ਵਿੱਚ ਆਹ ਗੱਲ ਵੀ ਹੈਗੀ ਕਿ ਤੁਸੀਂ ਨਾ ਘੱਟੋ ਘੱਟ ਚਾਰ ਪਾਣੀ ਪੰਜ ਪਾਣੀ ਲਾਓਗੇ ਤਾਂ ਹੀ ਤੁਹਾਨੂੰ ਨਾ ਜਿਹੜੀ ਉਪਜ ਹੈ ਉਹ ਵੱਧ ਆਉਣੀ ਹੈ। ਜੇ ਤੁਸੀਂ ਪਾਣੀ ਘਟਾ ਦੋਗੇ ਤਾਂ ਉਪਜ ਉਹਦੀ ਵਧੀਆ ਨਹੀਂ ਆਉਣੀ ਹੈ।
ਬਿਲਕੁਲ ਜੀ ਬਿਲਕੁਲ। ਅੱਛਾ, ਗੱਲ ਇਹ ਆ ਵੀ ਤੁਸੀਂ ਕਣਕ ਤੋਂ ਇਲਾਵਾ ਮੱਕੀ 'ਤੇ ਵੀ ਕੰਮ ਕਰ ਰਹੇ ਹੋ, ਹੈ ਨਾ? ਇੱਥੇ ਥੋੜ੍ਹਾ ਜਿਹਾ ਮੱਕੀ ਸੰਬੰਧੀ ਵੀ ਸਾਨੂੰ ਜਾਣਕਾਰੀ ਦਿਓ, ਕਿਸ ਤਰ੍ਹਾਂ ਉਹਦੀ ਬਿਜਾਈ ਕਰਦੇ ਹੋ ਅਤੇ ਕਿਸ ਤਰ੍ਹਾਂ ਉਹਦਾ ਫਿਰ ਅੱਗੇ ਰੱਖ ਰਖਾਵ ਕਰਦੇ ਹੋ।
ਚੌਹਾਨ ਸਾਹਿਬ, ਦੇਖੋ ਮੱਕੀ ਦੀ ਆਪਾਂ ਗੱਲ ਕਰੀਏ ਪੰਜਾਬ ਬਾਰੇ, ਹੁਣ ਖਰੀਫ ਸੀਜ਼ਨ ਵਾਲੀ ਮੱਕੀ ਜਿਹੜੀ ਝੋਨੇ ਦੀ ਥਾਂ 'ਤੇ ਲੱਗੇ, ਉਹਦੇ ਬਾਰੇ ਸਰਕਾਰ ਬਹੁਤ ਸਜਗ ਨੇ ਔਰ ਸਰਕਾਰ ਵੱਲੋਂ ਵੀ ਬਹੁਤ ਜ਼ੋਰ ਦਿੱਤਾ ਜਾ ਰਿਹਾ ਕਿ ਤੁਸੀਂ ਨਾ ਮੱਕਾ ਸਮਰ ਮੱਕਾ ਛੱਡ ਕੇ ਤੁਸੀਂ ਖਰੀਫ ਮੱਕੇ 'ਤੇ ਆਓ।
ਅੱਛਾ ਜੀ। ਹੂੰ
ਬਟ ਖਰੀਫ ਮੱਕੇ ਦੀ ਨਾ ਆਪਣੀ ਕੁਝ ਸਮੱਸਿਆਵਾਂ ਨੇ। ਦੇਖੋ ਮੇਨ ਚੀਜ਼ ਹੈਗੀ ਕਿ ਖਰੀਫ ਦੇ ਇੱਥੇ ਨਾ ਬਾਰਿਸ਼ਾਂ ਬੜੀ ਜ਼ਿਆਦਾ ਹੁੰਦੀਆਂ ਨੇ, ਮੱਕਾ ਜਿਹੜੀ ਫਸਲ ਹੈਗੀ ਉਹ ਜ਼ਿਆਦਾ ਬਰਸਾਤ ਜਿਹੜੀ ਸਹਿਣ ਨਹੀਂ ਕਰ ਸਕਦੀ।
ਜੀ ਜੀ ਜੀ। ਹੂੰ
ਬਟ ਇੱਥੇ ਬੀਸਾ 'ਤੇ ਅਸੀਂ ਕਣਕ ਦੇ ਸਾਥ ਸਾਥ ਨਾਲ ਨਾਲ ਅਸੀਂ ਕਣਕ ਦੇ ਨਾਲ ਨਾਲ ਅਸੀਂ ਮੱਕੇ 'ਤੇ ਵੀ ਕੰਮ ਕਰਦੇ ਹਾਂ ਔਰ ਮੱਕੇ ਦੇ ਵੀ ਅਸੀਂ ਨਾ ਰੈਜ਼ੀਡਿਊ ਮੈਨੇਜਮੈਂਟ ਦੀ ਇੱਕ ਤਕਨੀਕ ਇਜਾਦ ਕਰਨ ਲੱਗੇ ਹਾਂ। ਉਹਦੇ ਵਿੱਚ ਨਾ ਕਿੰਨੀ ਚਾਹੇ ਬਾਰਿਸ਼ ਆ ਜਾਵੇ, ਉਹ ਚੌਵੀ ਘੰਟੇ ਅੰਦਰ ਪਾਣੀ ਖੇਤ ਦਾ ਸਾਰਾ ਹਟ ਜਾਣਾ।
ਜੀ।
ਦੂਜਾ ਜੀ ਬੈੱਡ ਪਲਾਂਟਿੰਗ ਵੀ ਪ੍ਰਮੋਟ ਕਰਦੇ, ਉਹਦੇ ਬਾਰੇ ਵੀ ਅਸੀਂ ਸਕਸੈਸ ਹੈ। ਅਤੇ ਨਾਲ ਨਾਲ ਜਿਹੜੀ ਵਰਾਇਟੀਆਂ ਜਿਹੜੀ ਖਰੀਫ ਸੀਜ਼ਨ ਦੇ ਵਿੱਚ ਜ਼ਿਆਦਾ ਬਰਸਾਤ ਹੁੰਦੀ ਹੈ ਉਸ ਟਾਈਮ 'ਚ, ਉਸ ਬਰਸਾਤ ਦੇ ਵਿੱਚ ਜ਼ਿਆਦਾ ਝਾੜ ਦੇ ਸਕਣ, ਇੱਦਾਂ ਦੀ ਵਰਾਇਟੀਆਂ ਵੀ ਅਸੀਂ ਇੱਧਰ ਟੈਸਟ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੋ ਚਾਰ ਸਾਲਾਂ ਦੇ ਵਿੱਚ ਅਸੀਂ ਪੰਜਾਬ ਦੇ ਜ਼ਿਮੀਂਦਾਰਾਂ ਵਾਸਤੇ ਉਹ ਲੈ ਕੇ ਆਵਾਂਗੇ।
ਹੂੰ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬੀਸਾ ਸੰਸਥਾਨ ਦੇ ਨਾਲ ਜੁੜੇ ਕੁਝ ਸਫਲ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਇਹਨਾਂ ਕਿਸਾਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਨੇ। ਕੀ ਕੁਝ ਕਹਿਣਾ ਇਹਨਾਂ ਕਿਸਾਨਾਂ ਦਾ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਪ੍ਰੋਗਰਾਮ ਦੇ ਵਿੱਚ ਹੁਣ ਮੇਰੇ ਨਾਲ ਕੁਝ ਇਹੋ ਜਿਹੇ ਕਿਸਾਨ ਵੀਰ ਨੇ ਜਿਹੜੇ Borlaug Institute for South Asia ਦੇ ਨਾਲ ਲੱਗਦੇ ਪਿੰਡਾਂ ਦੇ ਨੇ। ਬਲਕਾਰ ਸਿੰਘ ਨੇ ਪਿੰਡ ਰਜਾਪੁਰ, ਜਿਹੜਾ ਕਿ ਬਿਲਕੁਲ ਇੰਸਟੀਚਿਊਟ ਦੇ ਨਾਲ ਪਿੰਡ ਹੈ। ਤੇ ਬਲਕਾਰ ਸਿੰਘ ਜੀ, ਤੁਸੀਂ ਸਾਨੂੰ ਦੱਸੋ ਕਿ ਜਦੋਂ ਇਹ ਇੰਸਟੀਚਿਊਟ ਬਣੀ ਆ, ਤੁਹਾਨੂੰ ਪਹਿਲਾਂ ਲੱਗਦਾ ਸੀ ਵੀ ਇੰਸਟੀਚਿਊਟ ਬਣ ਰਹੀ ਹੈ, ਯਾਰ ਪਤਾ ਨਹੀਂ ਸਾਡੇ ਪਿੰਡ ਹੀ ਨਾ ਉੱਜੜ ਜਾਣ, ਸਾਨੂੰ ਕੋਈ ਫਾਇਦਾ ਹੋਊਗਾ ਪਤਾ ਨਹੀਂ ਨਹੀਂ ਹੋਊਗਾ, ਕਿੱਦਾਂ ਦਾ ਲੱਗਦਾ ਸੀ ਉਦੋਂ?
ਨਹੀਂ, ਲੱਗਦਾ ਹੀ ਹੁਣ ਲੱਗਦਾ ਤਾਂ ਹੈ ਸੀ, ਪਰ ਬਾਅਦ 'ਚ ਫਿਰ ਜਿੱਦਾਂ ਜਿੱਦਾਂ ਇਹ ਚੱਲਿਆ ਇੱਥੇ ਸਾਡਾ, ਅਸੀਂ ਉਦੋਂ ਬਾਅਦ 'ਚ ਟਰੈਕਟਰ ਵੀ ਦਿੱਤੇ ਇੱਥੇ।
ਅੱਛਾ,
ਇਹਨਾਂ ਕੋਲ ਪਹਿਲਾਂ ਮਸ਼ੀਨਰੀ ਹੈ ਨਹੀਂ ਸੀ ਅਤੇ ਸਾਡੇ ਟਰੈਕਟਰ ਆਪਣੇ ਚੱਲਦੇ ਰਹੇ ਇੱਥੇ।
ਹਾਂ, ਠੀਕ ਹੈ।
ਅਤੇ ਚਲੋ ਵਧੀਆ, ਬਹੁਤ ਵਧੀਆ ਇਹਨਾਂ ਨੇ ਕਵਰ ਕੀਤਾ ਏਰੀਆ।
ਹੂੰ।
ਹਾਂਜੀ, ਅਤੇ
ਤੇ ਹੁਣ ਕਿੱਦਾਂ ਦਾ ਲੱਗ ਰਿਹਾ ਵੀ ਇੰਨੇ ਤੇਰਾਂ ਸਾਲ ਹੋ ਗਏ ਇੰਸਟੀਚਿਊਟ ਬਣੀ ਨੂੰ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਤੁਹਾਨੂੰ ਫਾਇਦਾ ਹੋਇਆ ਕੋਈ ਇਸ ਇੰਸਟੀਚਿਊਟ ਦਾ ਫਿਰ?
ਨਹੀਂ ਜੀ, ਫਾਇਦਾ ਹੁਣ ਤਾਂ ਸਾਨੂੰ ਵੀ ਵਧੀਆ ਕੁਆਲਿਟੀ ਦੇ ਬੀਜ ਮਿਲਦੇ ਜੀ ਇੱਥੋਂ, ਅਤੇ ਸਾਨੂੰ ਏਰੀਆ ਸਾਡਾ ਮਤਲਬ ਸੋਹਣਾ ਲੱਗਣ ਲੱਗ ਗਿਆ, ਇੱਦਾਂ ਸਾਡੇ ਏਰੀਏ ਦੀ ਇਹਦੇ ਨਾਲ ਤਰੱਕੀ ਹੋਈ ਹੈ ਜੀ।
ਭਾਜੀ, ਤੁਹਾਡਾ ਨਾਮ ਦੱਸੋ ਕੀ ਹੈ ਤੇ ਨਾਲ ਪਿੰਡ।
ਮੇਰਾ ਨਾਂ ਜੀ ਸੁਖਬੀਰ ਸਿੰਘ ਧਾਲੀਵਾਲ, ਪਿੰਡ ਨੂਰਪੁਰ ਬੇਟ ਜੀ, ਇੱਥੋਂ ਨਜ਼ਦੀਕ ਆ ਦੋ ਤੋਂ ਤਿੰਨ ਕਿਲੋਮੀਟਰ ਤੇ ਜੀ।
ਕਿੱਦਾਂ ਲੱਗਦਾ ਕਿ ਇੰਸਟੀਚਿਊਟ ਦਾ ਤੁਹਾਨੂੰ ਕਾਫੀ ਫਾਇਦਾ ਆ?
ਇਹਨਾਂ ਨੇ ਸਾਨੂੰ ਸਭ ਤੋਂ ਪਹਿਲਾਂ ਇਸ ਇੰਸਟੀਚਿਊਟ ਕਰਕੇ ਤਾਂ ਅਸੀਂ ਅੱਗ ਲਾਉਣੋਂ ਹਟ ਗਏ ਜੀ। ਇਹਨਾਂ ਨੇ ਸਾਨੂੰ ਹੈਪੀ ਸੀਡਰ ਬਾਰੇ ਜਾਣਕਾਰੀ ਦਿੱਤੀ। ਸਾਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨਾਂ ਨੇ ਆਪਦੀ ਮਸ਼ੀਨਰੀ ਉਪਲਬਧ ਕਰਾਈ। ਇਹਨਾਂ ਦੇ ਕਹਿਣ 'ਤੇ, ਇਹਨਾਂ ਤੋਂ ਦੇਖਣ ਉਪਰੰਤ ਅਸੀਂ ਬਿਲਕੁਲ ਹੀ ਅੱਗ ਲਾਉਣੋਂ ਹਟ ਗਏ। ਸਾਡੀ ਖੇਤੀਬਾੜੀ ਬਹੁਤ ਵਧੀਆ ਹੋ ਗਈ ਜੀ ਉਹਦੇ ਨਾਲ।
ਅੱਛਾ, ਹੁਣ ਤਾਂ ਮਸ਼ੀਨਰੀ ਹੋਰ ਵੀ ਬਹੁਤ ਵਧੀਆ ਆ ਗਈ ਹੈ, ਇਹ ਤਾਂ ਹੁਣ ਸਮਾਰਟ ਸੀਡਰ ਚਲਾਉਣ ਲੱਗ ਗਏ ਆ, ਹੁਣ ਕੀ ਕਰੋਗੇ ਫਿਰ?
ਬਿਲਕੁਲ ਜੀ, ਜਿਵੇਂ ਜਿਵੇਂ ਇਹਨਾਂ ਨੇ ਜਿੱਥੇ ਸਾਨੂੰ ਕਦੇ ਜ਼ਰੂਰਤ ਪੈਂਦੀ ਆ, ਅਸੀਂ ਇੱਥੇ ਆ ਕੇ ਜਾਣਕਾਰੀ ਲੈਂਦੇ ਹਾਂ। ਸਾਨੂੰ ਫੀਲਡ ਦੇ ਵਿੱਚ ਜਾ ਕੇ ਵਧੀਆ ਜਾਣਕਾਰੀ, ਵਧੀਆ ਮਸ਼ੀਨਰੀ ਬਾਰੇ ਬਿਲਕੁਲ ਪ੍ਰੋਪਰ ਦੱਸਦੇ ਨੇ। ਅਸੀਂ ਇਹਨਾਂ ਦੀਆਂ ਗਾਈਡ ਲਾਈਨਾਂ ਮੁਤਾਬਕ ਹੀ ਵਧੀਆ ਖੇਤੀ ਕਰਦੇ ਹਾਂ ਜੀ।
ਗੜੇ ਪਿੰਡ ਤੋਂ ਸੁਖਦੀਪ ਸਿੰਘ ਜੀ ਨੇ, ਕੀ ਕਹਿਣਾ ਚਾਹੋਗੇ, ਇੰਸਟੀਚਿਊਟ ਦਾ ਤੁਹਾਨੂੰ ਕਿੰਨਾ ਕੁ ਫਾਇਦਾ?
ਫਾਇਦਾ ਜੀ ਪੂਰਾ ਜੀ। ਪਹਿਲਾਂ ਹੈਪੀ ਸੀਡਰ ਕਣਕ ਬੀਜਦੇ ਅਸੀਂ ਵੀ ਸਾਰੇ ਉੱਥੇ ਖੜ੍ਹੇ ਨੇ ਆਪਦੇ ਕੋਲ, ਸਾਡੇ ਖੇਤਾਂ ਕੋਲ ਇਹ ਲਾਉਂਦੇ ਸੀਗੇ, ਮੱਕੀ ਮੁੱਕੀ ਵੀ ਬੀਜਦੇ ਹੁੰਦੇ ਸੀਗੇ, ਟਰਾਇਲ ਲਾ ਕੇ ਬੀਜਦੇ ਸੀ।
ਹੂੰ ਹੂੰ ਅੱਛਾ, ਹੋਰ ਬੀਜ ਵਗੈਰਾ ਵੀ ਉਪਲਬਧ ਹੋ ਜਾਂਦਾ?
ਹਾਂਜੀ, ਬੀਜ ਬਹੁਤ ਹੁੰਦਾ ਜੀ।
ਕੋਈ ਟ੍ਰੇਨਿੰਗ ਵਗੈਰਾ ਵੀ ਇੱਥੋਂ ਮਿਲਦੀ ਤੁਹਾਨੂੰ?
ਹਾਂਜੀ ਹਾਂਜੀ, ਟ੍ਰੇਨਿੰਗ ਵੀ ਮਿਲਦੀ ਹੈ ਜੀ ਅਤੇ ਸਿੱਖਣ ਨੂੰ ਮਿਲਦਾ ਜੀ ਇੱਥੇ ਆ ਕੇ, ਪਤਾ ਹੀ ਲੱਗਦਾ ਜੀ ਜਦੋਂ ਆਉਂਦੇ ਹਾਂ ਇੱਥੇ ਜੀ ਫਾਰਮ ਦੇ ਵਿੱਚ, ਜੋ ਚੀਜ਼ ਕੋਈ ਦੇਖ ਕੇ ਜਾਂਦੇ ਫਿਰ ਅਗਾਂਹ ਆਪਦਾ ਵੀ ਇੱਥੇ ਜਾ ਕੇ ਬੀਜਦੇ ਹਾਂ ਖੇਤਾਂ ਦੇ ਵਿੱਚ।
ਹੂੰ ਹੂੰ ਕਿੰਨੀ ਕੁ ਦੇਰ ਬਾਅਦ ਇੱਥੇ ਗੇੜਾ ਮਾਰ ਲੈਂਦੇ ਹੋ?
ਮਹੀਨੇ ਖੰਡ ਪਤਾ ਲੱਗ ਜਾਂਦਾ ਜੀ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਮੇਰਾ ਪਿੰਡ ਫਾਗਲਾ ਹੈ।
ਕੀ ਕਹਿਣਾ ਚਾਹੋਗੇ ਇੰਸਟੀਚਿਊਟ ਬਾਰੇ, ਕਿਸਾਨਾਂ ਨੂੰ ਇਹਦਾ ਫਾਇਦਾ?
ਇੰਸਟੀਚਿਊਟ ਤਾਂ ਵਰਦਾਨ ਹੈ ਜੀ ਕਿਸਾਨਾਂ ਲਈ ਜੀ। ਕਿਸਾਨਾਂ ਲਈ ਇਕੱਲਾ ਕਿਸਾਨਾਂ ਲਈ ਵਰਦਾਨ ਨਹੀਂ ਹੈ, ਇਹ ਪੂਰੇ ਮਾਨਵਤਾ ਲਈ ਵਰਦਾਨ ਹੈ। ਅਗਰ ਤੁਸੀਂ ਇਸ ਇੰਸਟੀਚਿਊਸ਼ਨ ਦੀ ਦੇਖੋ ਕਿ ਸਾਹ ਤਾਂ ਹਰੇਕ ਪ੍ਰਾਣੀ ਨੇ ਲੈਣਾ ਜੀ, ਠੀਕ ਹੈ। ਇਸ ਇੰਸਟੀਚਿਊਸ਼ਨ ਦੀ ਇੱਕ ਬੜੀ ਵਧੀਆ ਦੇਣ ਹੈ ਕਿ ਲੋਕਾਂ ਨੂੰ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਪ੍ਰੋਵਾਈਡ ਕਰਾਈਆਂ ਔਰ ਸਾਰੀ ਦੁਨੀਆ ਨੂੰ ਸਾਹ ਲੈਣਾ ਸੌਖਾ ਕਰਿਆ ਔਰ ਅੱਗ ਲਾਉਣ ਦੀ ਲੋੜ ਨਹੀਂ, ਖੇਤਾਂ ਦੀ ਮਿੱਟੀ ਵਧੀਆ ਬਣਦੀ ਹੈ। ਕਿਸਾਨ ਵੀਰਾਂ ਦੀ ਮਜਬੂਰੀ ਸੀ ਜੀ, ਉਹਨਾਂ ਕੋਲੇ ਉੱਦਾਂ ਦੀਆਂ ਮਸ਼ੀਨਾਂ ਨਹੀਂ ਸੀਗੀਆਂ ਔਰ ਜਦੋਂ ਮੰਨ ਲਓ ਸਾਇੰਟਿਸਟਾਂ ਨੇ ਇੱਥੇ ਮੰਨ ਲਓ ਰਿਸਰਚ ਕਰੀ ਜੀ, ਹੌਲੀ ਹੌਲੀ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਇਹ ਮਤਲਬ ਜਿਹੜਾ ਜਿਹੜੇ ਹੈਪੀ ਸੀਡਰ ਜਾਂ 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 ਐਕਸ ਸੀ ਟੂ ਦਾ ਵੀ ਪ੍ਰੋਗਰਾਮ ਚੱਲਿਆ ਸੀਗਾ, ਸਾਰੇ ਤਰ੍ਹਾਂ ਦੀ ਮਸ਼ੀਨਰੀ ਪ੍ਰੋਵਾਈਡ ਹੋ ਗਈ ਫਾਰਮਰਾਂ ਨੂੰ, ਚਲਾਉਣੀ ਆ ਗਈ ਅੱਗੇ ਫਾਰਮਰਾਂ ਨੂੰ, ਤਾਂ ਉਹਨਾਂ ਨੇ ਆਪਣੇ ਆਪ ਹੀ ਮਤਲਬ ਉਸ ਚੀਜ਼ ਦਾ ਹੱਲ ਕੱਢਿਆ। ਸਭ ਤੋਂ ਮੈਂ ਵਧਾਈ ਤਾਂ ਸਭ ਤੋਂ ਜ਼ਿਆਦਾ ਇਸ ਇੰਸਟੀਟਿਊਸ਼ਨ ਨੂੰ, ਔਰ ਉਸ ਤੋਂ ਬਾਅਦ ਫਾਰਮਰ ਵੀ ਖੁਦ ਇਸ ਚੀਜ਼ ਵੱਲ ਅਵੇਅਰ ਹੋਏ ਨੇ।
ਮਨਦੀਪ ਸਿੰਘ ਜੀ, ਲਾਗਲੇ ਕਿੰਨੇ ਕੁ ਪਿੰਡਾਂ ਦੇ ਕਿਸਾਨ ਵੀਰ ਜੁੜੇ ਹੋਏ ਨੇ ਇਸ ਇੰਸਟੀਚਿਊਟ ਦੇ ਨਾਲ?
ਲਾਗਲੇ ਸਰ ਅਗਰ ਇਸ ਇੰਸਟੀਟਿਊਸ਼ਨ ਦੀ ਗੱਲ ਕਰੀਏ ਤਾਂ ਘੱਟੋ ਘੱਟ ਪੱਚੀ ਤੋਂ ਤੀਹ ਪਿੰਡਾਂ ਦੇ ਫਾਰਮਰ ਜਿਹੜੇ ਸਾਡੇ ਲਾਗਲੇ ਪਿੰਡਾਂ ਦੇ ਨੇ, ਉਹ ਇੰਸਟੀਟਿਊਸ਼ਨ ਨਾਲ ਡਾਇਰੈਕਟ ਜੁੜੇ ਹੋਏ ਨੇ। ਇਸ ਤੋਂ ਇਲਾਵਾ ਦੂਜੇ ਡਿਸਟ੍ਰਿਕਾਂ ਦੇ ਫਾਰਮਰ ਵੀ ਇੱਥੇ ਵਿਜ਼ਿਟ ਕਰਦੇ ਨੇ, ਉਹ ਚਾਹੇ ਐਗਰੀਕਲਚਰ ਡਿਪਾਰਟਮੈਂਟ ਥਰੂ ਲਾ ਲਓ ਜਾਂ ਕੋਈ ਐਨ ਜੀ ਓ ਕੰਮ ਕਰਦਾ ਰੈਜ਼ੀਡਿਊ ਮੈਨੇਜਮੈਂਟ 'ਤੇ ਜਾਂ ਅਦਰ, ਉਹ ਉਹਦੇ ਥਰੂ ਲਾ ਲਓ, ਤਾਂ ਹਰ ਰੋਜ਼ ਕੋਈ ਨਾ ਕੋਈ ਵਿਜ਼ਿਟ ਆਉਂਦੀ ਰਹਿੰਦੀ ਹੈ।
ਦੇਖੋ, ਤਕਨੀਕਾਂ ਤਾਂ ਹੋਰ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਇੰਸਟੀਚਿਊਟ ਨੇ ਅਪਣਾਈਆਂ ਹੋਈਆਂ ਨੇ। ਲੈ ਜ਼ੀਰੋ ਟਿਲਿੰਗ ਤੋਂ ਕਹਿਣ ਦਾ ਭਾਵ ਅਸੀਂ ਵਾਹੁਣਾ ਹੀ ਨਹੀਂ ਖੇਤ ਨੂੰ, ਸਿੱਧੀ ਬਿਜਾਈ ਕਰ ਦੇਣੀ ਆ, ਉਹ ਵੀ ਕਿਤੇ ਬਣਾਈ ਆ ਕਦੇ?
ਹਾਂਜੀ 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 ਉਹਦੇ ਨਾਲ ਇੱਦਾਂ ਹੀ ਬੀਜਿਆ ਜੀ।
ਕਣਕ ਦੀ ਸਿੱਧੀ ਬਿਜਾਈ ਕੀਤੀ ਤੇ ਕਿੰਨਾ ਕੁ ਫਾਇਦਾ ਹੋਇਆ?
ਹਾਂਜੀ ਹਾਂਜੀ ਬਹੁਤ ਵਧੀਆ ਫਾਇਦਾ ਜੀ ਉਹਦਾ।
ਪਾਣੀ ਨੂੰ ਬਚਾਉਣ ਦੀਆਂ ਬਹੁਤ ਸਾਰੀਆਂ ਤਕਨੀਕਾਂ ਇੱਥੇ ਲੱਗੀਆਂ, ਕਦੇ ਤੁਸੀਂ ਵੀ ਉਹਨੂੰ ਅਪਣਾਇਆ ਖੇਤਾਂ 'ਚ?
ਸਮੇਂ ਸਮੇਂ 'ਤੇ ਸਰ ਹਰ ਇੱਕ ਸਾਨੂੰ ਜਾਣਕਾਰੀ ਦਿੰਦੇ ਆ। ਅੱਗੇ ਵੀ ਥੋੜ੍ਹਾ ਟਾਈਮ ਪਹਿਲਾਂ ਇਹਨਾਂ ਨੇ ਸੋਲਰ ਸਿਸਟਮ ਬਾਰੇ ਜਾਣਕਾਰੀ ਦਿੱਤੀ ਸੀ ਕਿਸਾਨਾਂ ਨੂੰ, ਸੋਲਰ ਮੋਟਰਾਂ ਬਾਰੇ, ਸੋਲਰ ਲਵਾਉਣ ਬਾਰੇ ਜਾਣਕਾਰੀ ਦਿੱਤੀ ਸੀ। ਹਾਂਜੀ, ਉਹਦੇ ਨਾਲ ਬਹੁਤ ਫਾਇਦਾ ਹੁੰਦਾ ਕਿਸਾਨਾਂ ਨੂੰ। ਹਾਂਜੀ।
ਪਿੰਡ ਦੇ ਵਿੱਚ ਲੱਗਿਆ ਕੋਈ ਯੂਨਿਟ ਫਿਰ?
ਹਾਂਜੀ, ਆ ਥੋੜ੍ਹਾ ਟਾਈਮ ਹੀ ਹੋਇਆ, ਸਾਰੇ ਹਾਂ ਬਣਾ ਰਹੇ ਆ, ਇੱਕ ਦੋ ਜਣਿਆਂ ਨੇ ਲਵਾਏ ਆ। ਹਾਂਜੀ, ਬਿਲਕੁਲ ਜੀ।
ਮਨ ਬਣ ਰਿਹਾ, ਤੁਸੀਂ ਵੀ ਲਵਾਓਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਮਨਦੀਪ ਸਿੰਘ ਜੀ, ਤੁਸੀਂ ਦੱਸੋ, ਬੜੀਆਂ ਤਕਨੀਕਾਂ ਇੱਥੇ ਅਪਣਾਈਆਂ ਜਾ ਰਹੀਆਂ ਨੇ, ਕਹਿ ਦਈਏ ਕਿ ਆਪਾਂ ਪਾਣੀ ਦੀ ਬਚਤ ਸੰਬੰਧੀ ਵੀ, ਵਾਤਾਵਰਨ ਦੀ ਸਾਂਭ ਸੰਭਾਲ ਸੰਬੰਧੀ ਵੀ। ਆਉਣ ਵਾਲੇ ਸਮੇਂ 'ਚ ਲੱਗਦਾ ਵੀ ਆਪਣੀ ਖੇਤੀ ਆ ਇਸ ਪੱਧਰ 'ਤੇ ਆ ਜਾਊਗੀ, ਆਪਣਾ ਜਲਵਾਯੂ ਆ ਜਿਹੜਾ ਉਹ ਵੀ ਪਰਿਵਰਤਨ ਹੋ ਰਿਹਾ, ਉਹਦੇ ਵਿੱਚ ਵੀ ਇਹ ਫਿੱਟ ਹੋ ਜਾਊਗਾ ਕੰਮ ਅਤੇ ਇਹ ਤਕਨੀਕਾਂ ਕਾਮਯਾਬ ਰਹਿਣਗੀਆਂ ਅਤੇ ਆਪਣੇ ਕਿਸਾਨ ਵੀਰ ਖੁਸ਼ਹਾਲ ਹੋਣਗੇ।
ਬਿਲਕੁਲ ਸਰ, ਐਗਰੀਕਲਚਰ ਦੇ ਵਿੱਚ ਮਤਲਬ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨਾ ਝਾੜ ਹੁਣ ਆਪਾਂ ਲੈ ਰਹੇ ਹਾਂ, ਝਾੜ ਇਦੋਂ ਬਹੁਤ ਜ਼ਿਆਦਾ ਨਹੀਂ ਅੱਪ ਹੋਣੇ।
ਜੀ। ਹੂੰ
ਹੁਣ ਆਪਾਂ ਨੂੰ ਉਹਦੀ ਕੋਸਟ ਆਫ ਪ੍ਰੋਡਕਸ਼ਨ ਹੈ ਜਿਹੜੀ, ਮਤਲਬ ਉਹ ਘਟਾਉਣ ਦੀ ਲੋੜ ਹੈ।
ਹੂੰ
ਉਹ ਅਗਰ ਘਟੇਗੀ ਤਾਂ ਮਤਲਬ ਫਾਰਮਰ ਬਚ ਸਕਦਾ।
ਤੁਹਾਡਾ ਕਿਸਾਨ ਵੀਰੋ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਉਮੀਦ ਕਰਦੇ ਹਾਂ Borlaug Institute for South Asia ਕਿਸਾਨਾਂ ਦੀ ਸੇਵਾ ਦੇ ਵਿੱਚ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।